ਈਦ ਉਲ ਫਿਤਰ ਦੇ ਮੌਕੇ ਉੱਤੇ ਮੁਸਲਿਮ ਭਾਈਚਾਰੇ ਦੇ ਵੱਲੋਂ ਪੂਰੀ ਦੁਨੀਆ ਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ ਗਿਆ ਹੈ। ਤਾਂ ਉੱਥੇ ਅੰਮ੍ਰਿਤਸਰ ਦੀ ਹਾਲ ਬਾਜ਼ਾਰ ਦੇ ਵਿੱਚ ਮਸਜਿਦ ਖੈਰਦੀਨ ਜਾਮਾ ਮਸਜਿਦ 'ਚ ਵੀ ਅੱਜ ਸਵੇਰੇ ਨਮਾਜ਼ ਅਦਾ ਕੀਤੀ ਗਈ ਹੈ ਅਤੇ ਇਸ ਤੋਂ ਬਾਅਦ ਸਾਰਿਆਂ ਨੇ ਇੱਕ ਦੂਜੇ ਨੂੰ ਈਦ ਦੀ ਮੁਬਾਰਕਬਾਦ ਦੇ ਕੇ ਰੋਜ਼ੇ ਦੀ ਸਮਾਪਤੀ ਕੀਤੀ ਹੈ। ਇਸ ਮੌਕੇ ਮਸਜਿਦ ਦੇ ਇਮਾਮ ਨੇ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਕਾਇਮ ਰੱਖਣ ਦੀ ਦੁਆ ਕੀਤੀ ਹੈ। ਇਮਾਮ ਨੇ ਦੱਸਿਆ ਹੈ ਕਿ ਇਸ ਨੂੰ ਮਿੱਠੀ ਈਦ ਵੀ ਕਿਹਾ ਜਾਂਦਾ ਹੈ। ਉਹਨਾਂ ਕਿਹਾ ਕਿ ਫਲਸਤੀਨ ਵਰਗੇ ਦੇਸ਼ਾਂ ਵਿੱਚ ਮੁਸਲਮਾਨਾਂ ਦੇ ਬੱਚੇ, ਬਜ਼ੁਰਗਾਂ ਤੇ ਜੋ ਤਸ਼ੱਦਦ ਹੋ ਰਹੀ ਹੈ, ਉਸ ਦੇ ਲਈ ਅੱਜ ਦੁਆ ਕੀਤੀ ਗਈ ਹੈ। ਤੇ ਇਸ ਮੌਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਕਿ ਨੇਤਾਵਾਂ ਨੇ ਵੀ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ।
अ, हमने पहले इसके बाद पहले हमने एक मंथ तक रोज़े रखने पड़ते हैं, फास्टिंग जिसे हम कहते हैं। तो रोज़े का मतलब है जितनी भी बुराइयां हैं उनसे दूर रहना, यानी बुरा नहीं सोचना, बुरा नहीं देखना, आंखों का रोज़ा, कानों का रोज़ा, बुरा नहीं सुनना, हाथों के रोज़ा, बुरा नहीं करना। तो जितनी भी बुराई चीज़ें हैं उनसे दूर रहना, उसको हम कहते हैं रोज़े। उसमें और एक चीज़, मेन चीज़ आता है कि ऊपर वाले ने हमें हुक्म दिया है कि आपको इस महीने में अ, जो अ, खाना है, यानी नफस है, नफस को हमें कंट्रोल करना है। जब हम नफस को कंट्रोल करेंगे तभी हम जो शैतान है उसे हम मुक्ति मांगे वो ले सकते हैं, नजात ले सकते हैं। तो कंटिन्यूसली खुद को कंट्रोल में रखना एक महीने तक, it is not a joke। तो उस महीने के बाद, सख्ती के बाद, जो कंट्रोल के बाद हमें एक खुशी का दिन आता है, उसको हम कहते हैं ईद। तो आज हमें भी काफ़ी खुशी है, काफ़ी मसरत है, क्योंकि हमने कंटिन्यूसली हम एक महीने तक रोज़े में हमने रखे हैं। तो आज मैं ये कह सकता हूँ कि आज काफ़ी खुश।
ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਸਾਡੀ ਇਸ ਮਸਜਿਦ ਜਿਹੜੀ ਹੈ ਇਹ ਬਹੁਤ ਅ, ਇਤਿਹਾਸਿਕ ਮਸਜਿਦ ਹੈ, ਦੋ ਸੌ ਸਾਲ ਪੁਰਾਣੀ ਮਸਜਿਦ ਹੈ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਬਣੀ। ਇਸ ਮਸਜਿਦ ਦੇ ਵਿੱਚ, ਜਾਮਾ ਮਸਜਿਦ ਖੈਰੁਦੀਨ ਦੇ ਵਿੱਚ ਸਾਡੇ ਮੌਲਾਨਾ ਹਾਮਿਦ ਹੁਸੈਨ ਕਾਸਮੀ ਜੀ ਨੇ ਜਿਹੜੀ ਇੱਥੇ ਨਮਾਜ਼ ਅਦਾ ਕੀਤੀ ਹੈ ਔਰ ਉਹਨਾਂ ਦੇ ਪਿੱਛੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨਮਾਜ਼ੀਆਂ ਨੇ ਨਮਾਜ਼ ਪੜ੍ਹੀ ਹੈ। ਇਹ ਜਿਹੜਾ ਦਿਨ ਹੈ, ਤੀਹ ਦਿਨ ਦੇ ਰੋਜ਼ੇ ਰੱਖਣ ਤੋਂ ਬਾਅਦ ਇੱਥੇ ਅ, ਇੱਕ ਦਿਨ ਪਹਿਲਾਂ ਜਿਹੜਾ ਵਾ ਚਾਂਦ ਦੇਖਦੇ ਆ ਲੋਕ ਔਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਚਾਂਦ ਦੀ ਜਿਹੜੀ ਹੈ ਉਹ ਅ, ਕਰਦੇ ਨੇ ਕਿ ਚਾਂਦ ਦਿਖੇ ਤੇ ਅਸੀਂ ਨਮਾਜ਼ ਪੜ੍ਹੀਏ। ਔਰ ਇਹ ਅੱਜ ਨਮਾਜ਼ ਦਾ ਦਿਨ ਜਿਹੜਾ ਵਾ ਆਇਆ ਔਰ ਨਮਾਜ਼ ਸਾਰਿਆਂ ਨੇ ਅਦਾ ਕੀਤੀ ਹੈ। ਇਸ ਦੇ ਵਿੱਚ ਦੁਆਵਾਂ ਕੀਤੀਆਂ ਤੇ ਦੁਆਵਾਂ ਦੇ ਵਿੱਚ ਜਿਹੜਾ ਵਾ ਸਾਡੇ ਮੁਲਕ ਵਾਸਤੇ, ਪੰਜਾਬ ਵਾਸਤੇ, ਸਾਰਿਆਂ ਵਾਸਤੇ ਅ, ਤਰੱਕੀ ਕੱਢੇ ਸਾਡਾ ਮੁਲਕ ਔਰ ਪੰਜਾਬ, ਉਹ ਅ, ਸਾਡੇ ਅ, ਮਜ਼ਹਬ ਦੇ ਵਿੱਚ ਜਿਹੜੀਆਂ ਵਾ ਆਪਸ ਵਿੱਚ ਭਾਈਚਾਰਾ ਵਧੇ, ਸਾਰਿਆਂ ਦੇ ਵਾਸਤੇ ਦੁਆਵਾਂ ਕੀਤੀਆਂ।
ਦੇਸ਼ ਭਰ ਦੀ ਆਵਾਮ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ?
ਦੇਸ਼ ਭਰ ਦੀ ਆਵਾਮ ਨੂੰ ਅਸੀਂ ਇਹ ਪੈਗਾਮ ਦੇਣਾ ਚਾਹੁੰਦੇ ਹਾਂ, ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ, ਅੱਵਲ ਅੱਲਾ ਨੂਰ ਉਪਾਇਆ ਸਭ ਕੁਦਰਤ ਦੇ ਬੰਦੇ। ਇਹ ਜਿਹੜਾ ਵਾ ਮਜ਼ਹਬ ਸਾਨੂੰ ਕੋਈ ਨਹੀਂ ਸਿਖਾਉਂਦਾ। ਮਜ਼ਹਬ ਜਿਹੜਾ ਵਾ, ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦਾ ਸਾਡੇ ਪੈਗਾਮ ਹੈ ਕਿ ਪਹਿਲੇ ਜਿਹੜਾ ਵਾ ਵਰਡ ਜਿਹੜਾ ਵਾ ਇਨਸਾਨੀਅਤ ਹੈ। ਇਨਸਾਨ ਦੇ ਅੰਦਰ ਇਨਸਾਨੀਅਤ ਹੋਣੀ ਚਾਹੀਦੀ ਹੈ, ਉਹਦਾ ਮਜ਼ਹਬ ਨਹੀਂ ਦੇਖਣਾ ਚਾਹੀਦਾ। ਹੁਣ ਤੁਸੀਂ ਦੇਖੋਗੇ ਕਿ ਸਾਨੂੰ ਅਸੀਂ ਹਸਪੀਟਲ ਚੱਲ ਜਾਂਦੇ ਹਾਂ, ਸਾਨੂੰ ਬਲੱਡ ਦੀ ਲੋੜ ਪੈਂਦੀ ਹੈ ਤੇ ਉੱਥੇ ਕੋਈ ਖੂਨ, ਡਾਕਟਰ ਇਹ ਨਹੀਂ ਕਹਿੰਦਾ ਵੀ ਤੇਰਾ ਮਜ਼ਹਬ ਕੀ ਹੈ, ਉਹ ਕਹਿੰਦਾ ਖੂਨ।
ਮੈਂ ਈਦ ਦੀਆਂ ਵਧਾਈਆਂ ਦੇਣ ਆਇਆ ਸੀ ਆਪਣੇ ਮੁਸਲਮਾਨ ਭਾਈਚਾਰੇ ਨੂੰ, ਉਹ ਵਧਾਈਆਂ ਦਿੱਤੀਆਂ ਔਰ ਅੱਲਾ ਦੇ ਅਗਾੜੀ ਕਾਮਨਾ ਕੀਤੀ ਹੈ ਕਿ ਸਾਡਾ ਭਾਈਚਾਰਾ ਤਰੱਕੀ ਕਰੇ ਜੀ, ਸਾਰੇ ਸ਼ਹਿਰ ਦੇ ਵਿੱਚ ਆਪਸੀ ਭਾਈਚਾਰਾ, ਸਾਂਝ, ਪਿਆਰ ਵਧੇ ਔਰ ਸਾਰੇ ਰਲ ਕੇ ਹੀ ਆਪਣੇ ਸ਼ਹਿਰ ਦੀ, ਇਸ ਪੰਜਾਬ ਦੀ, ਇਸ।